ਨੌ ਅਗਸਤ ਦਿਨ ਸ਼ਨੀਵਾਰ ਨੂੰ ਜੀ ਆਪਣਾ ਸ਼ੋਅ ਆ ਅਤੇ ਲੋਕੇਸ਼ਨ ਵੈਨਿਊ ਜਿਹੜਾ ਹੈਗਾ ਕੈਨਬਰਾ ਦਾ ਕੈਨਬਰਾ ਥੀਏਟਰ, ਅਤੇ ਨਾਮੀ ਵੈਨਿਊਆਂ ਵਿੱਚੋਂ ਇੱਕ ਵੈਨਿਊ ਆ ਉਹ। ਪਹਿਲੇ ਦਿਨ ਤੋਂ ਲੈ ਕੇ ਆਪਾਂ ਨੂੰ ਪਸੰਦ ਆ ਗੀਤ ਉਹਨਾਂ ਦੇ, ਅਤੇ ਬਟ ਜਿਹੜਾ ਅੱਜ ਦੇ ਦਿਨ 'ਚ ਹੈਗਾ ਵੀ ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਇਹ ਗਾਣਾ ਬਹੁਤ ਦਿਲ ਨੂੰ ਲੱਗਿਆ ਹੋਇਆ।
ਚੌਥੀ ਜਮਾਤ ਦੇ ਵਿੱਚ ਉਸ ਵਿਅਕਤੀ ਨੇ, ਉਸ ਸ਼ਖਸੀਅਤ ਨੇ ਕਲਮ ਚੱਕ ਲਈ ਸੀ, ਲਿਖਣਾ ਸ਼ੁਰੂ ਕਰ ਦਿੱਤਾ ਸੀ। ਚੌਥੀ ਜਮਾਤ ਤੋਂ ਲਿਖਣਾ ਸ਼ੁਰੂ ਕਰਨਾ ਤੇ ਸੱਤਵੀਂ ਜਮਾਤ ਦੇ ਵਿੱਚ ਕਵਿਸ਼ਰੀ ਗਾ ਕੇ, ਤੇ ਕਵਿਸ਼ਰੀ ਉਹ ਵੀ ਸਧਾਰਨ ਨਹੀਂ, ਸਟੇਟ ਵਿਨਰ। ਕਿਸੇ ਦਾ ਰਾਮ, ਕਿਸੇ ਦਾ ਅੱਲਾ, ਕਿਸੇ ਦੇ ਬਹੁਤੇ, ਕਿਸੇ ਦਾ ਕੱਲਾ, ਕਿਸੇ ਦਾ ਯਾਰ, ਕਿਸੇ ਦਾ ਛੱਲਾ, ਸਭ ਤੇਰਾ ਤੇਰਾ ਤੇਰਾ, ਸਭ ਤੇਰਾ ਤੇਰਾ ਤੇਰਾ, ਕੱਖ ਨੀ ਮੇਰਾ ਮੇਰਾ ਮੇਰਾ, ਸਭ ਤੇਰਾ ਤੇਰਾ ਤੇਰਾ। ਪਿਆਰੇ ਦਰਸ਼ਕੋ, ਅੱਜ ਦਾ ਜੋ ਪੋਡਕਾਸਟ ਕਰਨ ਜਾ ਰਹੇ ਹਾਂ ਉਹ ਤਰਸੇਮ ਸਿੰਘ ਜੱਸੜ ਦੇ ਕੈਨਬਰਾ ਪਹੁੰਚਣ ਕਰਕੇ ਇਹ ਪੋਡਕਾਸਟ ਕੀਤਾ ਜਾ ਰਿਹਾ, ਤੇ ਜਿਹੜੇ ਪ੍ਰਮੋਟਰ ਤਰਸੇਮ ਸਿੰਘ ਜੱਸੜ ਨੂੰ ਸੱਦ ਰਹੇ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾ ਰਹੇ ਹਾਂ ਕਿ ਉਹਨਾਂ ਨੇ ਤਰਸੇਮ ਸਿੰਘ ਜੱਸੜ ਨੂੰ ਕੈਨਬਰਾ ਸੱਦਣ ਦਾ ਫੈਸਲਾ ਕਿਉਂ ਲਿਆ, ਉਹ ਤਰਸੇਮ ਸਿੰਘ ਜੱਸੜ ਦੇ ਕਿਸ ਗੱਲ ਦੇ ਫੈਨ ਨੇ ਤੇ ਉਹ ਤਰਸੇਮ ਸਿੰਘ ਜੱਸੜ ਨੂੰ ਕਿਉਂ ਪਿਆਰ ਕਰਦੇ ਨੇ। ਸਭ ਤੋਂ ਪਹਿਲੇ ਪੋਡਕਾਸਟ ਦੇ ਵਿੱਚ ਮੈਂ ਤੁਹਾਡੇ ਜੋ ਸ਼ਖਸੀਅਤ ਰੂਬਰੂ ਕਰਾਉਣ ਜਾ ਰਿਹਾ, ਛੋਟੀ ਉਮਰ ਦਾ ਨੌਜਵਾਨ ਲੜਕਾ ਸਤਵਿੰਦਰ ਸਿੰਘ, ਜੋ ਲਾਡੀ ਢੀਂਡਸੇ ਦੇ ਨਾਂ ਨਾਲ ਮਸ਼ਹੂਰ ਆ, ਉਸ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫਿਰ ਗੱਲਬਾਤ ਜਾਰੀ ਕਰਾਂਗੇ। ਢੀਂਡਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਸਟੂਡੀਓ 'ਚ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ।
ਲਾਡੀ ਜੀ, ਤੁਸੀਂ ਤਰਸੇਮ ਸਿੰਘ ਜੱਸੜ ਨੂੰ ਸੱਦ ਰਹੇ ਹੋ ਐਜ਼ ਏ ਪ੍ਰਮੋਟਰ।
ਹਾਂਜੀ,
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ, ਤੁਸੀਂ ਪੰਜਾਬ ਤੋਂ ਕਿੱਥੋਂ ਆ, ਤੁਹਾਡਾ ਪਿਛੋਕੜ ਕੀ ਆ, ਕਿਹੜੇ ਪਿੰਡ ਦੇ ਜੰਪਲ ਹੋ, ਕਿੱਥੇ ਪੜ੍ਹੇ, ਕਦੋਂ ਆਸਟ੍ਰੇਲੀਆ ਆਏ?
ਠੀਕ ਹੈ ਜੀ। ਮੇਰਾ ਨਾਮ ਸਤਵਿੰਦਰ ਸਿੰਘ, ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ, ਪਿੰਡ ਰਾਮਪੁਰ, ਛੋਟਾ ਜਿਹਾ ਪਿੰਡ ਆ ਆਪਣਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ। ਅਤੇ ਬਟ ਪਿੰਡ ਦੇ ਵਿੱਚ ਸਾਰੇ ਮੈਨੂੰ ਲਾਡੀ ਦੇ ਨਾਮ ਤੋਂ ਹੀ ਜਾਣਦੇ ਆ, ਕਿਉਂਕਿ ਸਤਵਿੰਦਰ ਸਿੰਘ ਜਿਹੜਾ ਨਾਮ ਆ ਉਹ ਤਾਂ ਇੱਕ ਚਲੋ ਆਪਣੇ ਪੇਰੈਂਟਸ ਜੰਮਣ ਵੇਲੇ ਆਪਣਾ ਇੱਕ ਨਾਮ ਰੱਖ ਦਿੰਦੇ ਆ, ਬਟ ਜਿਹੜਾ ਪਿਆਰ ਨਾਲ ਲੋਕ ਤੁਹਾਨੂੰ ਬੁਲਾਉਂਦੇ ਆ, ਛੋਟਾ ਨਾਮ ਇੱਕੋ ਆਪਣੇ ਆਪ ਹੀ ਛੋਟਾ ਨਾਮ ਪੈ ਜਾਂਦਾ। ਅਤੇ ਲਾਡੀ ਦੇ ਨਾਮ ਤੋਂ ਸਾਰੇ ਜਣੇ ਜਾਣਦੇ ਆ ਪਿੰਡ 'ਚ ਵੀ, ਇੱਥੇ ਵੀ। ਅਤੇ ਮੈਂ ਸਕੂਲਿੰਗ ਜਿਹੜੀ ਮੇਰੀ ਹੋਈ ਹੈ ਜੀ, ਆਪਣਾ ਨਾਲ ਹੀ ਪਿੰਡ ਹੈ ਚੁੰਨੀ ਕਲਾਂ, ਉੱਥੋਂ ਪੰਜ ਕੁ ਕਿਲੋਮੀਟਰ ਦਾ ਫਾਸਲਾ ਆਪਣੇ ਪਿੰਡ ਤੋਂ। ਅਤੇ ਉਸ ਤੋਂ ਬਾਅਦ ਫਿਰ ਮੇਰੀ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ, ਉੱਥੇ ਮੈਂ ਕਾਲਜ 'ਚੋਂ ਬੈ ਬੈਚਲਰ ਕੀਤੀ ਆ ਅਤੇ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਆਸਟ੍ਰੇਲੀਆ 'ਚ ਆਇਆ ਜੀ ਅਤੇ ਸਿੱਧਾ ਮੈਂ ਡਾਇਰੈਕਟ ਕੈਨਬਰਾ ਹੀ ਆਇਆ ਅਤੇ ਬਸ ਉਦੋਂ ਤੋਂ ਲੈ ਕੇ ਫਿਰ ਆਪਾਂ ਕੈਨਬਰਾ 'ਚ ਹੀ ਰਹਿ ਰਹੇ ਹਾਂ।
ਠੀਕ ਹੈ ਜੀ। ਦਰਅਸਲ ਜਿਵੇਂ ਤਰਸੇਮ ਸਿੰਘ ਜੱਸੜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਨੇ ਤੇ ਤੁਹਾਡਾ ਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਤੋਂ ਪਹਿਲਾਂ ਹੀ ਤੁਹਾਡਾ ਜੁੜਿਆ ਹੋਇਆ।
ਹਾਂਜੀ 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 ਹਾਂ ਹਾਂਜੀ ਉਹਨਾਂ ਦੀ ਵੀ ਮਤਲਬ ਜਿਹੜੀ ਉਹ ਕਾਲਜ, ਉਹ ਵੀ ਸੇਮ ਕਾਲਜ ਤੋਂ ਹੀ ਪੜ੍ਹਿਆ, ਮਾਤਾ ਗੁਜਰੀ ਕਾਲਜ ਤੋਂ, ਜਿੱਥੇ ਮੈਂ ਜਾਂਦਾ ਹੁੰਦਾ ਸੀਗਾ,
ਠੀਕ ਹੈ ਜੀ। ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ।
ਫਤਿਹਗੜ੍ਹ ਸਾਹਿਬ। ਹਾਂਜੀ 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 ਹਾਂਜੀ।
ਹਾਂਜੀ ਦਰਸ਼ਕੋ, ਜਿਵੇਂ ਲਾਡੀ ਬੁੱਟਰ ਨੇ ਤੁਹਾਨੂੰ ਦੱਸਿਆ, ਲਾਡੀ ਢੀਂਡਸਾ ਨੇ, ਮਾਫ ਕਰਨਾ ਲਾਡੀ ਬੁੱਟਰ ਬਾਰੇ ਵੀ ਮੈਂ ਵਿੱਚ ਗੱਲ ਕਰਦਾ ਕਿ ਮੇਰਾ ਮਿੱਤਰ ਲਾਡੀ ਬੁੱਟਰ, ਬੁੱਟਰ ਪਿੰਡ ਜ਼ਿਲ੍ਹਾ ਮੋਗਾ, ਬਹੁਤ ਮਸ਼ਹੂਰ ਨੇ, ਰਾਜਨੀਤਿਕ ਤੌਰ ਤੇ ਵਿਚਰਦੇ ਨੇ। ਤੇ ਮੈਂ ਰਸਤੇ ਦੇ ਵਿੱਚ ਜਦੋਂ ਸੋਚਦਾ ਹੁੰਦਾ ਸੀ, ਉਹ ਵੀ ਲਾਡੀ ਬੁੱਟਰ ਤੋਂ ਬੁੱਟਰ ਸਾਹਿਬ ਤੱਕ ਦਾ ਸਫ਼ਰ, ਤੇ ਮੈਂ ਸੋਚਦਾ ਸੀ ਕਿ ਨੌਜਵਾਨ ਮੁੰਡੇ ਦਾ ਲਾਡੀ ਢੀਂਡਸੇ ਤੋਂ ਢੀਂਡਸਾ ਸਾਹਿਬ ਤੱਕ ਦਾ ਸਫ਼ਰ ਹੋਣਾ। ਪਰਮਾਤਮਾ ਨੂੰ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਨੌਜਵਾਨ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਜਿਹੜੇ ਵਧੀਆ ਕਾਰਜ ਹੁੰਦੇ ਨੇ ਉਹਨਾਂ ਦੇ ਵਿੱਚ ਅੱਗੇ ਹੋ ਕੇ ਲੱਗਣਾ ਹਰੇਕ ਦੇ ਵੱਸ ਦੀ ਗੱਲ ਨਹੀਂ, ਚੰਗਾ ਕੰਮ ਕਰਨਾ ਹਰੇਕ ਦੇ ਵੱਸ ਦੀ ਗੱਲ ਨਹੀਂ। ਸਾਡਾ ਦਿਮਾਗ ਸਾਰਿਆਂ ਦਾ ਹੀ ਮਨੁੱਖੀ ਸੁਭਾਅ, ਮਾੜੇ ਕੰਮ ਵੱਲ ਬੜੀ ਛੇਤੀ ਪ੍ਰੇਰਿਤ ਹੁੰਦੇ ਆ, ਪਰ ਚੰਗੇ ਕੰਮ ਵੱਲ ਅਸੀਂ ਛੇਤੀ ਨਹੀਂ ਪ੍ਰੇਰਿਤ ਹੁੰਦੇ। ਇਸ ਨੌਜਵਾਨ ਨੂੰ ਵੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਦੀ ਗੁੜ੍ਹਤੀ ਮਿਲੀ ਆ। ਉਸ ਧਰਤੀ ਦਾ ਪਾਣੀ ਪੀ ਕੇ ਇਹ ਨੌਜਵਾਨ ਇੱਥੇ australia canberra ਵਿਖੇ ਆਇਆ ਤੇ ਇਹ ਪਹਿਲਾ ਸ਼ੋਅ ਕਰਾਉਣ ਜਾ ਰਿਹਾ ਹੈ, ਤੇ ਉਹ ਵੀ ਮਹਾਨ ਕਲਾਕਾਰ ਦਾ, ਜਿਸ ਕਲਾਕਾਰ ਨੇ ਸਿੱਖ ਕੌਮ ਦੀ ਜਿਹੜੀ ਸਰਦਾਰੀ ਆ ਪੂਰੇ ਵਿਸ਼ਵ ਭਰ ਦੇ ਵਿੱਚ ਕਾਇਮ ਕੀਤੀ। ਜਿਹੜੀ ਵਰਤਮਾਨ ਫਿਲਮ ਆਈ ਜਿਹਨੂੰ ਆਪਾਂ ਸਿਰਾ ਕਿਹਾ ਗਿਆ, ਗੁਰੂ ਨਾਨਕ ਜਹਾਜ਼, ਉਹ ਫਿਲਮ ਸੰਗਤਾਂ ਦੇ ਸਾਹਮਣੇ ਲਿਆ ਕੇ ਉਸਨੇ ਸੌ ਸਾਲ ਪੁਰਾਣਾ ਇਤਿਹਾਸ ਉਜਾਗਰ ਕਰ ਦਿੱਤਾ। ਹਾਂਜੀ ਦਰਸ਼ਕੋ, ਆਪਾਂ ਗੱਲ ਅੱਗੇ ਤੋਰਦੇ ਹਾਂ ਤੇ ਲਾਡੀ ਢੀਂਡਸਾ ਨੂੰ ਆਪਾਂ ਅਗਲਾ ਸਵਾਲ ਕਰਦੇ ਹਾਂ। ਹਾਂਜੀ ਲਾਡੀ ਜੀ, ਤੁਹਾਡਾ ਪੰਜਾਬ ਦੇ ਵਿੱਚ ਕੀ ਕਾਰੋਬਾਰ ਆ ਤੇ ਇੱਥੇ ਤੁਹਾਡਾ ਕੀ ਕਾਰੋਬਾਰ ਆ? ਤੁਹਾਡੇ ਤੁਸੀਂ ਕਿੰਨੇ ਭੈਣ ਭਰਾ ਹੋ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ, ਇਹ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਪੰਜਾਬ 'ਚ ਮੈਂ ਤਾਂ ਸਕੂਲਿੰਗ ਅਤੇ ਕਾਲਜ ਹੀ ਕੀਤਾ ਜੀ, ਉੱਥੇ ਮੈਂ ਤਾਂ ਕੋਈ ਕੰਮ ਕੀਤਾ ਨਹੀਂ ਹੈਗਾ ਪਹਿਲਾਂ।
ਹੂੰ
ਅਤੇ ਚਲੋ ਜਦੋਂ ਤੋਂ ਮੈਂ ਆਸਟ੍ਰੇਲੀਆ ਆਇਆ, ਇੱਥੇ ਆ ਕੇ ਆਪਣਾ ਬਿਜ਼ਨਸ ਸਟਾਰਟ ਕਰਿਆ ਲੈਂਡਸਕੇਪਿੰਗ 'ਚ, ਕਿਉਂਕਿ ਮੈਂ ਪਹਿਲੇ ਦਿਨ ਤੋਂ ਹੀ ਇੱਕੋ ਹੀ ਕੰਮ ਕੀਤਾ ਜੀ, ਉਹਦੇ ਵਿੱਚ ਆਪਣਾ ਬਿਜ਼ਨਸ ਸਟਾਰਟ ਕਰ ਲਿਆ ਅਤੇ ਉਹ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਅੱਜ ਦੇ ਦਿਨ। ਅਤੇ ਬਟ ਫਾਦਰ ਸਾਹਿਬ ਮੇਰੇ ਪੁਲਿਸ ਵਿੱਚ ਹੈ ਜੀ, ਪੰਜਾਬ ਪੁਲਿਸ ਵਿੱਚ, ਅਤੇ ਨਾਲ ਨਾਲ ਆਪਣੀ ਖੇਤੀ ਦਾ ਵੀ ਉਹ ਠੇਕੇ 'ਤੇ ਹੀ ਦਿੰਦੇ ਆ ਪੈਸੇ, ਪਹਿਲਾਂ ਆਪਾਂ ਘਰ ਲਈ ਕਰ ਲੈਂਦੇ ਹਾਂ ਮਾੜੀ ਮੋਟੀ। ਅਤੇ ਇੱਕ ਮੇਰੀ ਛੋਟੀ ਸਿਸਟਰ ਹੈ ਜੀ ਜਸਲੀਨ ਕੌਰ, ਉਹ ਕੈਨੇਡਾ 'ਚ ਆ, ਅਤੇ ਬਸ ਇਹੀ ਆਪਣਾ ਕੰਮ ਕਾਰ ਹੈ ਜੀ।
ਪਿਤਾ ਜੀ ਕੀ ਕੰਮ ਕਰਦੇ ਨੇ ਤੁਹਾਡੇ?
ਫਾਦਰ ਸਾਹਿਬ ਸਰਦਾਰ ਸੁੱਖਾ ਸਿੰਘ ਪੁਲਿਸ ਵਿੱਚ ਹੈ ਜੀ, ਪੰਜਾਬ ਪੁਲਿਸ ਵਿੱਚ ਜੋ।
ਠੀਕ ਹੈ। ਹਾਂ, ਉਹ ਪੰਜਾਬ ਪੁਲਿਸ 'ਚ ਨੇ ਤੇ ਘਰ ਦੇ ਕੰਮਕਾਜ ਜੋ ਕਿ ਖੇਤੀ ਆਪ ਕਰਦੇ ਆ, ਬਾਕੀ ਦੀ ਠੇਕੇ ਤੇ।
ਹਾਂਜੀ, ਥੋੜ੍ਹੀ ਬਹੁਤੀ ਆਪ ਕਰ ਲੈਂਦੇ ਹਾਂ, ਬਾਕੀ ਜਿਵੇਂ ਚਾਚੇ ਤਾਏ ਹੋਣੀ ਕਰਦੇ ਆ, ਚਾਚੇ ਦਾ ਮੁੰਡਾ ਕਰਦਾ ਮੇਨ, ਅਤੇ ਉਹ ਉਹੀ ਸਾਰਾ ਕਰਦਾ ਜੀ।
ਹੂੰ। ਤੇ ਇੱਥੇ ਤੁਸੀਂ ਲੈਂਡਸਕੇਪ ਦਾ ਬਿਜ਼ਨਸ ਕਰਦੇ ਹੋ।
ਹਾਂਜੀ।
ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ। ਨੌਜਵਾਨ ਮੁੰਡਿਆਂ ਨੇ ਦੇਖੋ ਜੌਬ ਕਰਨੀ, ਕੁਛ ਬੰਦੇ ਜੌਬ ਮਾਈਂਡਡ ਹੁੰਦੇ ਨੇ, ਕੁਛ ਬਿਜ਼ਨਸ ਮਾਈਂਡਡ ਹੁੰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਬਿਜ਼ਨਸ ਮਾਈਂਡਡ ਹੋ, ਤੁਸੀਂ ਲੈਂਡਸਕੇਪ ਦੀ ਕੰਪਨੀ ਬਣਾ ਕੇ ਲੈਂਡਸਕੇਪ ਦਾ ਕੰਮ ਕਰ ਰਹੇ ਹੋ। ਇੱਥੇ ਬਹੁਤ ਜ਼ਿਆਦਾ ਕੰਮ ਆ, ਬਹੁਤ ਵਧੀਆ ਕੰਮ ਆ।
ਹਾਂਜੀ। ਹਾਂਜੀ।
ਤੇ ਲਾਡੀ ਜੀ, ਜਿਵੇਂ ਤਰਸੇਮ ਸਿੰਘ ਜੱਸੜ ਦੀ ਕਾਮਯਾਬੀ ਦੇ ਪਿੱਛੇ ਉਸਦੇ ਦੋਸਤਾਂ ਦਾ ਬੜਾ ਵੱਡਾ ਹੱਥ ਆ, ਹਨਾ?
ਹਾਂਜੀ ਹਾਂਜੀ।
ਜਿਵੇਂ ਉਹਨਾਂ ਨੇ ਵਿਹਲੀ ਜਨਤਾ ਪ੍ਰੋਡਕਸ਼ਨ ਬਣਾਈ, ਸਾਰੇ ਦੋਸਤਾਂ ਦੇ ਨਾਲ ਰਲ ਕੇ ਬਣਾਈ, ਤੇ ਹੁਣ ਤੱਕ ਵੀ ਸਾਰੇ ਯਾਰ ਦੋਸਤ ਉਹਦੇ ਤਰਸੇਮ ਜੱਸੜ ਦੇ ਤਰਸੇਮ ਦੇ ਨਾਲ ਹੀ ਨੇ, ਹਨਾ?
ਹਾਂਜੀ। ਹਾਂਜੀ।
ਤੁਹਾਡੀਆਂ ਯਾਰੀਆਂ ਦੋਸਤੀਆਂ ਪੰਜਾਬ ਦੀਆਂ ਤੇ ਇੱਥੋਂ ਦੀਆਂ ਕਿੱਦਾਂ ਦੀਆਂ ਨੇ?
ਯਾਰੀਆਂ ਦੋਸਤੀਆਂ ਸਟਾਰਟਿੰਗ ਤੋਂ ਹੀ ਮਤਲਬ ਮੇਰਾ ਵੀ ਬਹੁਤ ਜ਼ਿਆਦਾ ਜਿਵੇਂ ਯਾਰੀਆਂ ਦੋਸਤੀਆਂ ਦੇ ਵਿੱਚ ਹੈਗਾ, ਜਿੰਨੇ ਵੀ ਆਪਣੇ ਪੁਰਾਣੇ ਯਾਰ ਆ ਸਾਰੇ ਅੱਜ ਤੱਕ ਉਵੇਂ ਹੀ ਹੈ ਜੀ। ਜਿੰਨੇ ਆ ਇੱਥੇ ਆ ਕੇ ਆਸਟ੍ਰੇਲੀਆ ਵਿੱਚ ਆ ਕੇ ਪਹਿਲੇ ਦਿਨ ਤੋਂ ਮਿਲੇ ਆ ਮੈਨੂੰ, ਨਾਲ ਕੰਮ ਕਰਿਆ ਜਿਨ੍ਹਾਂ ਨੇ, ਪਹਿਲੇ ਦਿਨ ਤੋਂ ਅਸੀਂ ਮਿਲਦੇ ਵਰਤਦੇ ਹਾਂ, ਉਹ ਅੱਜ ਵੀ ਉਵੇਂ ਹੀ ਆ। ਜਿਵੇਂ ਇੰਡੀਆ ਦੇ ਵਿੱਚ ਹੈਗੇ ਆ ਆਪਣੇ ਰਾਜਦੀਪ ਸਿੰਘ, ਬਲਜੀਤ ਸਿੰਘ ਮੋਨੂ, ਹਰਮਨਜੀਤ ਸਿੰਘ ਬੱਬੂ, ਅਤੇ ਪਿੰਡ ਦੇ ਮੁੰਡੇ ਜੀ ਆਪਣੇ, ਅਤੇ ਜ਼ਿਆਦਾ ਮੇਨ ਜਿਹੜੇ ਮੇਰੇ ਖਾਸ ਯਾਰ ਦੋਸਤ ਆ ਮੇਰੇ ਚਾਚੇ ਦੇ ਮੁੰਡੇ ਵੀ ਆ, ਅਤੇ ਉਹਨਾਂ ਨਾਲ ਤਾਂ ਕਿਉਂਕਿ ਆਪਾਂ ਸਟਾਰਟਿੰਗ ਤੋਂ ਜੰਮੇ ਪਲੇ ਹਾਂ। ਅਤੇ ਇੱਥੇ ਆ ਕੇ ਵੀ ਜਦੋਂ ਸਟਾਰਟਿੰਗ ਤੋਂ ਮੈਂ ਜਿਨ੍ਹਾਂ ਨਾਲ ਕੰਮ ਸਾਂਝਾ ਕੀਤਾ, ਬਰਿੰਦਰ ਸਿੰਘ ਵਿੱਕੀ ਅਤੇ ਕਨਵਰ ਵਿਰਕ, ਇਹ ਆਪਣੇ ਸਾਰੇ ਸਟਾਰਟਿੰਗ ਤੋਂ ਲੈ ਕੇ ਜੀ ਆਪਣੇ ਨਾਲ ਆ।
ਠੀਕ ਹੈ।
ਹਾਂਜੀ।
ਤੁਸੀਂ ਯਾਰੀ ਦੋਸਤੀ 'ਚ ਵਿਸ਼ਵਾਸ ਵੱਧ ਰੱਖਦੇ ਹੋ?
ਹਾਂਜੀ ਹਾਂਜੀ, ਯਾਰੀ ਦੋਸਤੀ 'ਚ ਕਿਉਂਕਿ ਹੁਣ ਜਦੋਂ ਇੱਥੇ ਆਏ ਜੀ ਆਸਟ੍ਰੇਲੀਆ ਦੇ ਵਿੱਚ ਮੈਂ ਇਕੱਲਾ ਸੀਗਾ, ਹੈ ਨਾ, ਅਤੇ ਹੌਲੀ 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 ਯਾਰੀ ਦੋਸਤੀ ਇੰਨੀ ਕੁ ਜ਼ਿਆਦਾ ਫੈਲੀ ਹੈ ਜੀ, ਹੁਣ ਭਾਵੇਂ ਮੰਨ ਲਓ ਅੱਧੀ ਰਾਤ ਨੂੰ ਕਿਸੇ ਨੂੰ ਫੋਨ ਕਰੀਏ ਤਾਂ ਕੋਈ ਐਵੇਂ ਨਹੀਂ ਸੋਚੂਗਾ ਵੀ ਹਾਂ ਯਾਰ ਲਾਡੀ ਦਾ ਫੋਨ ਆ ਗਿਆ। ਅਤੇ ਜਿਹਨੂੰ ਵੀ ਮੈਨੂੰ ਇੰਨਾ ਕੁ ਭਰੋਸਾ ਹੈਗਾ, ਮੈਂ ਜਦੋਂ ਮਰਜ਼ੀ ਫੋਨ ਕਰਾਂ, ਹਾਂ ਉਹ ਬੰਦਾ ਹਾਜ਼ਰ ਹੋਊਗਾ ਮੇਰੇ ਲਈ। ਇੰਨੀ ਕੁ ਆਪਾਂ ਯਾਰੀ ਦੋਸਤੀ ਇੱਥੇ ਖੱਟੀ ਹੈ ਜੀ।
ਦਰਸ਼ਕੋ, ਇਹ ਮੇਰਾ ਵਿਸ਼ਾ ਛੇੜਨ ਦਾ ਕਾਰਨ ਇਹ ਸੀ ਕਿ ਤਰਸੇਮ ਜੱਸੜ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਸਮਾਜ ਦੇ ਸਾਹਮਣੇ। ਪਹਿਲੀ ਗੱਲ ਤਾਂ ਜਿਹੜਾ ਨੌਜਵਾਨ ਮੁੰਡਿਆਂ ਤੇ ਉੱਥੇ ਇੱਕ ਟੈਗ ਲਾ ਦਿੱਤਾ ਗਿਆ ਸੀ ਵੀ ਇਹ ਵਿਹਲੀ ਜਨਤਾ, ਉਹਨਾਂ ਨੇ ਵਿਹਲੀ ਜਨਤਾ ਪ੍ਰੋਡਕਸ਼ਨ ਬਣਾ ਕੇ ਫਿਲਮਾਂ ਜਿਹੜੀਆਂ ਬਣਾਈਆਂ ਤੇ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਕਾਮਯਾਬੀ ਹਾਸਲ ਕੀਤੀ। ਤੇ ਮੇਰੀ ਆਪਦੀ ਜ਼ਿੰਦਗੀ ਦੇ ਵਿੱਚ ਵੀ ਇਦਾਂ ਹੀ ਵਾਪਰਿਆ ਤੇ ਇਹ ਨੌਜਵਾਨ ਮੁੰਡੇ ਨੇ ਵੀ ਦੱਸਿਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਇਹਦੀਆਂ ਯਾਰੀਆਂ ਦੋਸਤੀਆਂ ਤੇ ਜਿਹੜੀਆਂ ਇੱਥੇ ਆ, ਪੋਜ਼ਿਟਿਵ ਰਹਿਣਾ ਚਾਹੀਦਾ। ਯਾਰ ਦੋਸਤ ਜਿੱਥੇ ਮਿੱਤਰ ਕੰਮ ਆ ਜਾਂਦਾ, ਉੱਥੇ ਹੋਰ ਕੋਈ ਕੰਮ ਨਹੀਂ ਆਉਂਦਾ। ਸਾਨੂੰ ਮਿੱਤਰਤਾ ਵਧਾਉਣੀ ਚਾਹੀਦੀ ਹੈ, ਮਿੱਤਰਤਾ ਦੇ ਨਾਲ ਖੜ੍ਹਨਾ ਚਾਹੀਦਾ ਤੇ ਮਿੱਤਰਾਂ ਦੇ ਨਾਲ ਹਮੇਸ਼ਾ ਤਰੱਕੀ ਕਰਨੀ ਚਾਹੀਦੀ ਹੈ ਤੇ ਉਹਨਾਂ ਦੀ ਤਰੱਕੀ 'ਚ ਯੋਗਦਾਨ ਪਾਉਣਾ ਚਾਹੀਦਾ। ਹੁਣ ਆਪਾਂ ਫਿਰ ਵਿਸ਼ੇ 'ਤੇ ਆਉਂਦੇ ਹਾਂ। ਤੁਸੀਂ ਤਰਸੇਮ ਸਿੰਘ ਜੱਸੜ ਦੇ ਫੈਨ ਤੋਂ ਆ ਤੇ ਉਹਨਾਂ ਦਾ ਕੋਈ ਗੀਤ ਦੇ ਕੋਈ ਇੱਕ ਜਾਂ ਦੋ ਲਾਈਨਾਂ ਸਾਂਝੀਆਂ ਕਰੋਗੇ?
ਗੀਤ ਤਾਂ ਜੀ ਮਤਲਬ ਜਦੋਂ ਤੋਂ ਉਹ ਗਾਉਣ ਲੱਗੇ ਆ, ਮੈਨੂੰ ਲੱਗਦਾ ਵੀ ਦੋ ਹਜ਼ਾਰ ਗਿਆਰਾਂ ਜਾਂ ਬਾਰਾਂ 'ਚ ਉਹਨਾਂ ਨੇ ਪਹਿਲਾ ਗੀਤ ਰਿਲੀਜ਼ ਕੀਤਾ ਸੀਗਾ ਅੱਤਵਾਦੀ, ਅਤੇ ਪਹਿਲੇ ਦਿਨ ਤੋਂ ਲੈ ਕੇ ਆਪਾਂ ਨੂੰ ਪਸੰਦ ਆ ਗੀਤ ਉਹਨਾਂ ਦੇ। ਅਤੇ ਬਟ ਜਿਹੜਾ ਅੱਜ ਦੇ ਦਿਨ 'ਚ ਹੈਗਾ ਵੀ ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਇਹ ਗਾਣਾ ਬਹੁਤ ਦਿਲ ਨੂੰ ਲੱਗਿਆ ਹੋਇਆ।
ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਚੜ੍ਹਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ।
ਹਾਂਜੀ ਹਾਂਜੀ
ਦੋਸਤੋ, ਗੱਲ ਵਿਚਾਰਨ ਵਾਲੀ ਆ। ਤਰਸੇਮ ਸਿੰਘ ਜੱਸੜ ਦੀ ਜਦੋਂ ਬਾਇਓਗ੍ਰਾਫੀ ਦੇਖਦੇ ਆ, ਚੌਥੀ ਜਮਾਤ ਦੇ ਵਿੱਚ ਉਸ ਵਿਅਕਤੀ ਨੇ, ਉਸ ਸ਼ਖਸੀਅਤ ਨੇ ਕਲਮ ਚੱਕ ਲਈ ਸੀ, ਲਿਖਣਾ ਸ਼ੁਰੂ ਕਰ ਦਿੱਤਾ ਸੀ। ਚੌਥੀ ਜਮਾਤ ਤੋਂ ਲਿਖਣਾ ਸ਼ੁਰੂ ਕਰਨਾ ਤੇ ਸੱਤਵੀਂ ਜਮਾਤ ਦੇ ਵਿੱਚ ਕਵਿਸ਼ਰੀ ਗਾ ਕੇ, ਤੇ ਕਵਿਸ਼ਰੀ ਉਹ ਵੀ ਸਧਾਰਨ ਨਹੀਂ, ਸਟੇਟ ਵਿਨਰ, ਉਹਨਾਂ ਦੀ ਕਵਿਸ਼ਰੀ ਸਟੇਟ ਵਿਨਰ ਰਹੀ ਸੱਤਵੀਂ ਜਮਾਤ ਵਿੱਚ। ਇਹ ਵੱਡੀ ਪ੍ਰਾਪਤੀ ਆ ਤੇ ਮੇਰੇ ਵੱਲੋਂ ਲਾਡੀ ਬੁੱਟਰ ਹੋਰਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਆ, ਲਾਡੀ ਢੀਂਡਸੇ ਹੋਰਾਂ ਨੂੰ, ਕਿਉਂਕਿ ਉਹ ਦੋਸਤਾਂ ਵਾਲੀ ਗੱਲ ਹੀ ਫੇਰ ਆ ਗਈ ਵੀ ਬਾਰ-ਬਾਰ ਮੇਰੇ ਯਾਰ ਲਾਡੀ ਬੁੱਟਰ ਦਾ ਨਾਮ ਮੇਰੀ ਜ਼ੁਬਾਨ ਤੇ ਚੜ੍ਹਿਆ, ਉਹ ਬਾਰ-ਬਾਰ ਆਉਂਦਾ।
ਹਾਂਜੀ।
ਲਾਡੀ ਢੀਂਡਸੇ ਹੋਰਾਂ ਨੂੰ ਮੇਰੇ ਵੱਲੋਂ ਸ਼ਾਬਾਸ਼ ਵੀ ਆ ਤੇ ਵਧਾਈ ਵੀ ਆ। ਤੇ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਤਰੀਕ, ਸਮਾਂ ਤੇ ਸਥਾਨ, ਇਹ ਤਿੰਨੇ ਚੀਜ਼ਾਂ ਜ਼ਰੂਰ ਡਿਕਲੇਅਰ ਕਰੋ, ਕਿਉਂਕਿ ਮੈਂ ਆਪਦੇ ਵੱਲੋਂ ਦਰਸ਼ਕਾਂ ਨੂੰ ਤਾਂ ਨਹੀਂ ਬੋਲਿਆ ਕਿੰਨੀ ਤਰੀਕ ਨੂੰ ਤਰਸੇਮ ਜੱਸੜ ਆ ਰਿਹਾ ਤੇ ਕਿੰਨੇ ਵਜੇ ਆ ਸ਼ੋਅ ਤੇ ਕਿਹੜੇ ਥਾਂ ਤੇ ਆ।
ਹਾਂਜੀ, ਠੀਕ। ਨੌ ਅਗਸਤ ਦਿਨ ਸ਼ਨੀਵਾਰ ਨੂੰ ਜੀ ਆਪਣਾ ਸ਼ੋਅ ਆ, ਅਤੇ ਲੋਕੇਸ਼ਨ ਵੈਨਿਊ ਜਿਹੜਾ ਹੈਗਾ ਕੈਨਬਰਾ ਦਾ ਕੈਨਬਰਾ ਥੀਏਟਰ, ਅਤੇ ਨਾਮੀ ਵੈਨਿਊਆਂ ਵਿੱਚੋਂ ਇੱਕ ਵੈਨਿਊ ਆ ਉਹ ਜਿਹੜਾ ਆਪਾਂ ਚੁਣਿਆ, ਕਿਉਂਕਿ ਜਦੋਂ ਆਪਾਂ ਇੱਕ ਐਡੇ ਵੱਡੇ ਸਿੰਗਰ ਨੂੰ ਜਾਂ ਇੰਨੇ ਵੱਡੇ ਇੱਕ ਮਹਾਨ ਬੰਦੇ ਨੂੰ ਸੱਦ ਰਹੇ ਹਾਂ ਜਿਹੜਾ ਆਪਣੀ ਕਮਿਊਨਿਟੀ ਲਈ ਇੰਨਾ ਕੁਛ ਕਰਦਾ, ਤਾਂ ਆਪਣਾ ਵੀ ਇੱਕ ਫਰਜ਼ ਬਣਦਾ ਜੀ ਉਹਦੇ ਲਈ ਇੱਕ ਆਪਾਂ ਉਹ ਉਹਦੀ ਜਿੱਥੇ ਖੜ੍ਹ ਕੇ ਉਹਨਾਂ ਨੇ ਪਰਫੋਰਮੈਂਸ ਦੇਣੀ ਆ ਅਤੇ ਉਹਦਾ ਇਨਵਾਇਰਮੈਂਟ ਐਵੇਂ ਦਾ ਹੋਵੇ ਵੀ ਉਹਨਾਂ ਦਾ ਹੌਸਲਾ ਦੁੱਗਣਾ ਹੋ ਜੇ।
ਜਦ ਅਤੇ ਉਹਦੇ ਨਾਲ ਜਿਹੜੀ ਆਡੀਅੰਸ ਹੋਊਗੀ ਉਹ ਵੀ ਉਨਾ ਜ਼ਿਆਦਾ ਹੀ ਉਹਨਾਂ ਨੂੰ ਇੰਜੋਏ ਕਰ ਸਕਦੀ ਆ ਅਤੇ ਉਹਨਾਂ ਦਾ ਆਪ ਦਾ ਹੌਸਲਾ ਵੀ ਉਨਾ ਜ਼ਿਆਦਾ ਵੱਧ ਸਕਦਾ ਜੀ।
ਤੇ ਇਹ ਸ਼ੋਅ ਕਿੰਨੇ ਵਜੇ ਸਟਾਰਟ ਹੋਣਾ, ਸਮਾਂ ਕੀ ਹੈ ਜੀ?
ਸ਼ਾਮ ਨੂੰ ਸੱਤ ਵਜੇ ਜੀ ਆਪਣਾ ਸ਼ੋਅ ਸਟਾਰਟ ਹੋ ਜਾਣਾ, ਜਿਹੜੀ ਆਪਣੀ ਕੋਸ਼ਿਸ਼ ਆ, ਅਤੇ ਸਾਰੇ ਜਣੇ ਮਤਲਬ ਛੇ ਵਜੇ ਤੋਂ ਉੱਥੇ ਐਂਟਰ ਆਪਣੀ ਐਂਟਰਿੰਗ ਹੈ ਜਿਹੜੀ ਉਹ ਤਾਂ ਪਹਿਲਾਂ ਹੀ ਸਟਾਰਟ ਹੋ ਜਾਣੀ ਹੈ, ਬਟ ਛੇ ਵਜੇ ਤੋਂ ਤੁਸੀਂ ਅੰਦਰ ਬੈਠਣਾ ਸਟਾਰਟ ਕਰ ਦਿਓ, ਕਿਉਂਕਿ ਮੈਨੂੰ ਲੱਗਦਾ ਵੀ ਛੇ ਸੌ ਬੰਦਾ ਆਪਣਾ ਮਿਨੀਮਮ ਆ ਜਿਹੜਾ ਸੋਚਿਆ ਹੋਇਆ ਹੋ ਜਾਣਾ ਉੱਥੇ, ਅਤੇ ਇੰਨੇ ਬੰਦਿਆਂ ਨੂੰ ਫਿਰ ਆਪਾਂ ਉਹਨਾਂ ਨੂੰ ਮੈਨੇਜ ਕਰਨਾ ਵੀ।
ਹੂੰ। ਉੱਥੇ ਸਿਟਿੰਗ ਪਲਾਨ ਛੇ ਸੌ ਬੰਦੇ ਦੀਆਂ ਚੇਅਰਸ ਲੱਗੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦਰਸ਼ਕੋ, ਨੌ ਅਗਸਤ ਦਿਨ ਸ਼ਨੀਵਾਰ ਠੀਕ ਸ਼ਾਮ ਸੱਤ ਵਜੇ ਤਰਸੇਮ ਜੱਸੜ ਦਾ ਸ਼ੋਅ ਸਟਾਰਟ ਹੋ ਜਾਣਾ ਕੈਨਬਰਾ ਥੀਏਟਰ ਦੇ ਵਿੱਚ। ਕੁਰਸੀਆਂ ਸਿਰਫ ਛੇ ਸੌ ਲੱਗੀਆਂ ਨੇ, ਬਾਕੀ ਜਿਹੜੀ ਸੰਗਤ ਆ, ਜਿਹੜੇ ਦਰਸ਼ਕ ਆ, ਜਿਹੜੇ ਸਰੋਤੇ ਆ, ਉਹਨਾਂ ਨੂੰ ਖੜਨਾ ਪੈਣਾ। ਜਿਹੜੇ ਪਹਿਲਾਂ ਪਹੁੰਚ ਗਏ ਉਹ ਪਹਿਲਾਂ ਬੈਠ ਜਾਣਗੇ। ਵੈਸੇ ਤਾਂ ਟਿਕਟਾਂ ਅਲਾਟ ਹੋਈਆਂ ਹੋਣਗੀਆਂ, ਟਿਕਟ ਨੰਬਰ ਹੋਊਗਾ,
ਨਹੀਂ ਜੀ, ਟਿਕਟ ਟਿਕਟ ਨੰਬਰ ਆਪਣੀ ਜਿਹੜੀ ਟਿਕਟ ਹੋਊਗੀ ਉਹ ਨੰਬਰਿੰਗ ਦੇ ਹਿਸਾਬ ਨਾਲ ਹੀ ਹੋਣੀ ਹੈ ਜੀ।
ਹਾਂ ਨੰਬਰਿੰਗ ਦੇ ਹਿਸਾਬ ਨਾਲ ਟਿਕਟਾਂ ਅਲਾਟ ਹੋਈਆਂ ਹੋਣਗੀਆਂ, ਪਰ ਮੇਰਾ ਤੁਹਾਨੂੰ ਕਹਿਣ ਤੋਂ ਭਾਵ ਆ ਵੀ ਸਾਡਾ ਪੰਜਾਬੀਆਂ ਦਾ ਸੁਭਾਅ ਵੀ ਟਿਕਟ ਨੰਬਰ ਤੋਂ ਬਗੈਰ ਵੀ ਬੈਠ ਜਾਂਦੇ ਆ। ਸਮੇਂ ਸਿਰ ਪਹੁੰਚਿਓ, ਠੀਕ ਛੇ ਵਜੇ ਉੱਥੇ ਐਂਟਰੀ ਸਟਾਰਟ ਹੋ ਜਾਣੀ ਹੈ ਤੇ ਸੱਤ ਵਜੇ ਸ਼ੋਅ ਸਟਾਰਟ ਹੋ ਜਾਣਾ। ਅਖੀਰ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ, ਸੰਦੇਸ਼ ਦੇਣਾ ਚਾਹੁੰਦੇ ਆ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਜੀ, ਜਿਵੇਂ ਛੋਟਾ ਜਿਹਾ ਕੈਨਬਰਾ ਆਪਣਾ ਹੈ ਨਾ, ਤੁਹਾਨੂੰ ਪਤਾ ਛੋਟੀ ਕਮਿਊਨਿਟੀ ਆ, ਅਤੇ ਜੇ ਤੁਸੀਂ ਐਵੇਂ ਹੀ ਸਾਥ ਦਓਗੇ, ਹੁਣ ਤੱਕ ਰਿਸਪੌਂਸ ਆਪਾਂ ਨੂੰ ਬਹੁਤ ਵਧੀਆ ਮਿਲਿਆ। ਸਾਡਾ ਪਹਿਲਾ ਪ੍ਰੋਗਰਾਮ ਹੈ ਜੀ ਇਹ ਅਸੀਂ ਜਿਹੜਾ ਕਰ ਰਹੇ ਹਾਂ, ਅਤੇ ਜਿਵੇਂ ਲੋਕ ਆਪਣੇ ਨਾਲ ਜੁੜਦੇ ਆ ਹੈ ਨਾ ਜੀ, ਆਪਣਾ ਸਾਥ ਦਿੰਦੇ ਆ, ਐਵੇਂ ਦੇ ਸ਼ੋਅ ਨੂੰ ਸਕਸੈਸਫੁਲ ਕਰਦੇ ਆ, ਅਤੇ ਕੱਲ੍ਹ ਨੂੰ ਜਾ ਕੇ ਆਪਾਂ ਹੋਰ ਜ਼ਿਆਦਾ ਵੱਡੇ ਵੱਡੇ ਲੈਵਲ 'ਤੇ ਉਹ ਚੀਜ਼ਾਂ ਕਰ ਸਕਦੇ ਹਾਂ। ਉਹ ਆਪਣੀ ਕਮਿਊਨਿਟੀ ਲਈ ਇੱਕ ਬਹੁਤ ਵਧੀਆ ਜਾਣੀ ਕਿ ਮਿਸਾਲ ਹੁੰਦੀ ਆ। ਜਿਵੇਂ ਲੋਕ ਇੱਥੇ ਜ਼ਿਆਦਾਤਰ ਕੰਮਾਂ ਦੇ ਵਿੱਚ ਫਰਸਟਰੇਟ ਹੋ ਜਾਂਦੇ ਆ, ਤੁਹਾਨੂੰ ਵੀ ਪਤਾ ਹੈ ਨਾ ਜੀ, ਬਟ ਇਹ ਚੀਜ਼ਾਂ ਜਿਵੇਂ ਹੁਣ ਵਿੱਚ ਈਵੈਂਟ ਇੱਕ ਲੈ ਕੇ ਆਉਣੇ, ਇਹ ਵੀ ਇੱਕ ਬਹੁਤ ਵੱਡੀ ਆਪਣੀ ਦੇਣ ਹੁੰਦੀ ਹੈ ਜਿਹੜੀ ਆਪਾਂ ਨੂੰ ਕਰਨੀ ਪੈਂਦੀ ਹੈ ਜੀ।
ਠੀਕ ਹੈ ਜੀ। ਹਾਂਜੀ ਦਰਸ਼ਕੋ, ਅਪੀਲ ਕੀਤੀ ਗਈ ਹੈ ਨੌਜਵਾਨ ਸਤਵਿੰਦਰ ਸਿੰਘ ਲਾਡੀ ਢੀਂਡਸੇ ਵੱਲੋਂ ਕਿ ਇਹਨਾਂ ਦਾ ਸਹਿਯੋਗ ਵੱਧ ਤੋਂ ਵੱਧ ਦਿਓ, ਤੇ ਮੈਂ ਵੀ ਤੁਹਾਨੂੰ ਆਪਣੇ ਚੈਨਲ Sarkar-e-Khalsa tv ਰਾਹੀਂ ਅਪੀਲ ਕਰਦਾ ਕਿ ਇਹਨਾਂ ਨੌਜਵਾਨ ਮੁੰਡਿਆਂ ਨੇ ਜਿਹੜਾ ਇਹ ਉਪਰਾਲਾ ਵਿੱਢਿਆ, ਜੇਕਰ ਇਹਦਾ ਵੱਧ ਚੜ੍ਹ ਕੇ ਤੁਸੀਂ ਸਾਥ ਦਿਓਗੇ ਤੇ ਇਹਨਾਂ ਦਾ ਹੌਸਲਾ ਵਧੂਗਾ ਤੇ ਅੱਗੇ ਵੀ ਹੋਰ ਚੰਗੇ ਕੰਮ ਕਰਨ ਲਈ ਇਹ ਪ੍ਰੇਰਿਤ ਰਹਿਣਗੇ। ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤੀ। ਮੇਰੇ ਵੱਲੋਂ ਯਾਨੀ ਕਿ Avtar Singh ਵੱਲੋਂ ਤੇ ਲਾਡੀ ਢੀਂਡਸਾ ਵੱਲੋਂ, ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।